ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਤਨ ਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹੋਂ ਦਿਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਸਾਹੇ ਲਿਖੇ ਲਾ ਚੱਲਨੀ ਜਿੰਦ ਕੂ ਸਮਝਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਣ ਹੱਥੀ ਜੋਲ ਕੈ ਕਹਿ ਗਲ ਲੱਗੈ ਤਾਏ। ਵਾਲੋ ਨਿੱਕੀ ਪੁਰਸ ਲਾਤ ਕੰਨੀ ਨਾ ਸੁਣੀਆਏ, ਫਰੀਦਾ ਕੀੜੀ ਪਵੰਦਈ ਖੜਾ ਨ ਆਪ ਮੁਹਾਏ। ਫਰੀਦਾ ਦਰ ਦਰਵੇਸੀ ਗਾਖੜੀ ਚੱਲਾ ਦੁਨੀਆ ਪਤ, ਬਨਿਓ ਠਾਲੀ ਪੋਟਲੀ ਕਿੱਥੈ ਵੰਜਾ ਕਤ। ਕਿਜ ਨਾ ਬੂਝੈ ਕਿਜ ਨਾ ਸੂਝੈ ਦੁਨੀਆ ਗੁੱਜੀ ਭਾਹੈ, ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾਂ ਹਮ ਵੀ ਦਜਾਇਆ ਹੈ। ਫਰੀਦਾ ਜੇ ਜਾਣਾ ਦਿਲ ਥੋੜੜੇ ਸੰਭਲ ਬਕ ਪਰੀ, ਜੇ ਜਾਣਾ ਸੋ ਨੰਢੜਾ ਤਾਂ ਥੋੜਾ ਮਾਣ ਕਰੀ। ਜੇ ਜਾਣਾ ਲੜ ਛੇਜਣਾ ਪੀਡੀ ਪਾਈ ਗੰਢ, ਤੈ ਜੇ ਬਿਟ ਮੈਂ ਨਾਹਿ ਕੋ ਸਭ ਜਗ ਡਿਠਾ ਹੰਢ। ਫਰੀਦਾ ਜੇ ਤੂੰ ਅਕਲ ਲਤੀਫ ਕਾਲ ਲਿਖਣਾ ਲੇਖ, ਆਪਨੜੇ ਗਿਰਵਾਨ ਮਹਿ ਸਿਰ ਨੀਵਾ ਕਰ ਦੇਖ। ਫਰੀਦਾ ਜੋ ਤੇ ਮਾਰਨ ਮੁਕੀਆਂ ਤਿਨਹ ਨ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ। ਫਰੀਦਾ ਜਾ ਤੋ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਓ, ਮਰਗ ਸਵਾਈ ਨਿਹੈ ਜਾਂ ਭਰਿਆ ਤਾਂ ਲਦਿਆਂ। ਦੇਖ ਫਰੀਦਾ ਜੂਥੀਆ ਦਾੜੀ ਹੋਈ ਪੂਰ, ਅਗਹੁ ਨੇੜਾ ਆਇਆ ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋ ਆਪਣੇ ਵੇਦਨ ਕਹੀਐ ਕੀਸ। ਫਰੀਦਾ ਅੱਖੀ ਦੇਖ ਪਤੀਣੀਆਂ ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆਂ ਹੋਰ ਕਰੇਂਦੀ ਵੰਨ। ਫਰੀਦਾ ਕਾਲੀ ਜਿਨੀ ਨ ਰਾਵਿਆ ਧੌਲੀ ਰਾਵੈ ਕੋਏ, ਘਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਮਹਲਾ ਤੀਜਾ।
ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਆਪਣਾ ਲਾਇਆ ਪਿਰਮ ਨਾ ਲਗਈ ਜੇ ਲੋਚੈ ਸਭ ਕੋਏ। ਇਹੋ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ। ਫਰੀਦਾ ਜਿਨਹੁ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡੀਠ। ਕਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਏ ਬਹਿਠ। ਫਰੀਦਾ ਕੂਕੇਂਦਿਆਂ ਚੰਗੇਂਦਿਆਂ ਮੱਤੀ ਦੇਂਦਿਆਂ ਨਿਤ। ਜੋ ਸੈਤਾਨ ਵੰਝਾਇਆ ਸੇ ਕਿਤ ਫੇਰੈ ਚੀਤ। ਫਰੀਦਾ ਥੀਹੋ ਪਾਵਹੀ ਤਬ ਜੇ ਸਾਈਂ ਲੋੜੈ ਸਭ। ਇਕ ਛਿਜੈ ਪਿਤਾ ਲਤਾੜੀਐ ਤਾਂ ਸਾਈਂ ਦੇ ਦਰਵਾੜੀਐ। ਫਰੀਦਾ ਖਾਕ ਨ ਨਿੰਦੀਐ ਖਾਕੂ ਜੇਡ ਨ ਕੋਏ। ਜੀਵਦਿਆਂ ਪੈਰਾਂ ਤਲੈ ਮੋਇਆਂ ਉਪਰ ਹੋਏ। ਫਰੀਦਾ ਜਾ ਲਬਤਾ ਨੇਹੋ ਕਿਆ ਲਬਤਾ ਕੂੜਾ ਨੇਹੋ। ਕਿਚਰ ਚਤ ਲੰਘਾਈਐ ਛੱਪਰ ਟੂਟੈ ਮੇਹੋ। ਫਰੀਦਾ ਜੰਗਲ ਜੰਗਲ ਕਿਆ ਪਵਹਿ ਵਣ ਕੰਡਾ ਮੋੜੇ। ਵਸੀ ਰੱਬ ਹਿਆਲੀਐ ਜੰਗਲ ਕਿਆ ਟੁੰਡੇ। ਫਰੀਦਾ ਇੰਨੀ ਨਿੱਕੀ ਜੰਗੀਐ ਥਲ ਡੁੰਗਰ ਭਵਿਓ ਮਹੈ। ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀਓ ਮ। ਫਰੀਦਾ ਰਾਤੀ ਵੱਡੀਆਂ ਤੂਖ ਤੂਖ ਉਠਨ ਪਾਸ। ਧਿਗ ਤਿਨਹਾ ਦਾ ਜੀਵਿਆ ਜਿਨਾ ਵਿਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾ ਆਇੜਿਆ। ਹੇੜਾ ਜੱਲੈ ਮਜੀਠ ਜਿਉ ਉੱਪਰ ਅੰਗਾਰਾ। ਫਰੀਦਾ ਲੋੜੇ ਦਾਖ ਬਜੂਰੀਆ ਕਿੱਕਰ ਭੀਜੈ ਜੱਟ। ਹੰਢੇ ਉਨ ਕਖ ਤਾਏ ਦਾ ਪੈਦਾ ਲੋੜੇ ਪਾਟ। ਫਰੀਦਾ ਗਲੀਐ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ। ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੂਟੈ ਨੇਹੋ। ਭਿੱਜੋ ਸਿੱਜੋ ਕੰਬਲੀ ਅਲਹੁ ਵਰਸਾਓ ਮੇਹੋ। ਜਾਏ ਮਿਲਾ ਤੀਨਾ ਸਜਣਾ ਟੂਟੋ ਨਾਹੀ ਨੇਹੋ। ਫਰੀਦਾ ਮੈਂ ਭੋਲਾਵਾ ਭਗਦਾ ਮਤ ਮੈਲੀ ਹੋਏ ਜਾਏ। ਗਹਿਲਾ ਰੂਹ ਨ ਜਾਣਈ ਸਿਰ ਪੀ ਮਿੱਟੀ ਖਾਏ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ। ਸਭੇ ਵਸਤੂ ਮੀਠੀਆਂ ਰੱਬ ਨ ਪੂਜਨ ਤੂਦ। ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ।
ਜਿਨਾ ਖਾਧੀ ਚੋਪੜੀ ਘਣੇ ਸਹਿਣਗੇ ਦੂਖ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਅਜ ਨਾ ਸੂਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ। ਜਾਏ ਪੁਛੋ ਡੋਹਾਗਣੀ ਤੁਮ ਕਿਉ ਰੈਣ ਵਿਹਾਏ। ਸਹੁਰੇ ਢੋਈ ਨਾ ਲਹੈ ਤੇਈਏ ਨਾਹੀ ਥਾਉ। ਫਿਰ ਵਾਤੜੀ ਨਾ ਪੁਛਈ ਧੰਨ ਸੁਹਾਗਣ ਨਾਉ। ਸਹੁਰੇ ਪਈਐ ਕੰਤ ਕੀ ਕੰਤ ਅਗੰਮ ਅਥਾਹੋ। ਨਾਨਕ ਸੋ ਸੁਹਾਗਣੀ ਜੋ ਪਾਵੈ ਬੇਪਰਵਾਹ। ਨਾਤੀ ਧੋਤੀ ਸੰਭਹੀ ਸੁੱਤੀ ਆਏ ਨਚਿੰਤ। ਫਰੀਦਾ ਰਹੀ ਸੁਬੇੜੀ ਹਿੰਗ ਦੀ ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੂਕ ਗਏ ਕੁਮਲਾਏ। ਫਰੀਦਾ ਚਿੰਤ ਖਟੋਲਾ ਵਾਣ ਦੁਖ ਵਿਰਹਿ ਵਿਛਾਵਣ ਲੇਫ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੈ ਵੇਖ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਫਰੀਦਾ ਏ ਵਿਸ ਗੰਦਲਾ ਤਰੀਆਂ ਖੰਡ ਲੀਵਾੜ। ਏਕ ਰਹਿੰਦੇ ਰਹਿ ਗਏ ਇਕ ਰਾਧੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੈ ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆ ਤੂੰ ਆਹੋ ਕੇਰੇ ਕੰਮ। ਫਰੀਦਾ ਦਰ ਦਰਵਾਜੈ ਅਜਾਏ ਕੈ ਕਿਉ ਡਿਠੋ ਘੜੀਆਲ। ਇਹੋ ਨਿ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਘੜੀਐ ਘੜੀਐ ਮਾਰੀਐ ਪਹਿਰੀ ਲਏ ਸਜਾਏ। ਸੋਹੇੜਾ ਘੜਿਆਲ ਜਿਉ ਦੁਖੀ ਰਹਿਣ ਵਿਹਾਏ। ਬੂਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਜੇ ਸੋ ਵਰਿਆ ਜੀਵਣਾ ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਈਐ ਬੈਸਣਾ ਸਾਈਂ ਮੁਝੇ ਨ ਦੇਹ। ਜੇ ਤੂੰ ਏਵੈ ਰਾਖਸੀ ਜਿਉ ਸਰੀਰਹੁ ਲੇਹ। ਕੰਧ ਕੁਹਾੜਾ ਸਿਰ ਕੜਾ ਬਣ ਕੇ ਸਰ ਲੁਹਾਰ। ਫਰੀਦਾ ਹਉ ਲੋੜੀ ਸੋ ਆਪਣਾ ਤੂੰ ਲੋੜ ਹੈ ਅੰਗਿਆਰ।
ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲੋਣ। ਅੱਗੇ ਗਏ ਸਿਜਪਸਨ, ਚੋਟਾਂ ਖਾਸੀ ਕੌਣ। ਪਾਸ ਦਮਾਮੈ ਛੱਤ ਸਿਰ, ਫੇਰੀ ਸਾਡੋ ਰੱਡ। ਜਾਏ ਸੁੱਤੇ ਜਿਰਾਣ ਮਹਿ, ਥੀਏ ਅਤੀਮਾ ਗਾਢ। ਫਰੀਦਾ ਕੋਠੇ ਮੰਡਪ ਮਾੜੀਆਂ, ਉਹ ਸਾਰੇ ਦੇ ਭੀ ਗਏ। ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨ ਕਾਈ ਮੇਖ। ਵਾਰੀ ਆਪੋ ਆਪਣੀ, ਚਲੇ ਮਸਾਇਕ ਸੇਖ। ਫਰੀਦਾ ਦੂਹੋ ਦੀ ਵੀ ਬਲੰਦਿਆ, ਮਲਕ ਬੈਠਾ ਆਏ। ਗੜ ਲੀਤਾ ਖਟ ਲੂਟਿਆ, ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਕਪਾਹੈ ਜੇ ਥੀਆ, ਜੇ ਸਿਰ ਥੀਆ ਤਿਲਾਹ। ਕਮਾਦੇ ਆਰ ਕਾਗਦੈ, ਪੁੰਨੇ ਕੋਇ ਲਿਆਹ। ਮੰਦੇ ਅਮਲ ਕਰੇਂਦਿਆਂ, ਇਹ ਸਜਾਏ ਤਿਨਾਹ। ਫਰੀਦਾ ਕੰਨ ਮੁਸਲਾ ਸੂਫ ਗਲ, ਦਿਲ ਕਾਤੀ ਗੁੜਵਾਤ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਫਰੀਦਾ ਰਤੀ ਰਤ ਨ ਨਿਕਲੈ, ਜੇ ਤਨ ਚੀਰੈ ਕੋਏ। ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਤ ਨ ਹੋਏ। ਮਹਲਾ ਤੀਜਾ। ਇਹ ਹੈ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਸੈ ਰਤੇ ਆਪਣੇ, ਤਿਤ ਤਨ ਲੋਭ ਰਤ ਨ ਹੋਏ। ਪੈ ਪਿਆ ਤਨ ਖੀਣ ਹੋਏ, ਲੋਭ ਰਤ ਵਿੱਚ ਹੋ ਜਾਏ। ਜੋ ਬੈਸੰਤਰ ਤਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਏ। ਫਰੀਦਾ ਸੋਈ ਸਰਵਰ ਢੂਢ ਲਹੋ, ਜਿਤ ਹੋ ਲੱਭੀ ਵਥ। ਛੱਪੜ ਢੂਢੈ ਕਿਆ ਹੋਵੈ, ਚੇਕੜ ਡੂਬੈ ਹਾਥ। ਫਰੀਦਾ ਨੱਟੀ ਕੰਤ ਨ ਰਾਵਿਓ, ਵੱਡੀ ਥੀ ਮੁਈ ਆਸ। ਧੰਨ ਕੋ ਕਹਿੰਦੀ ਗੋਰ ਮੇ, ਤੈਸੈ ਨ ਮਿਲੀ ਆਸ। ਫਰੀਦਾ ਸਿਰ ਪਲਿਆ ਦਾੜੀ ਪਲੀ, ਮੋਛਾਂ ਭੀ ਪਲੀਆਂ। ਰੇ ਮਨ ਗਹਿਲੇ ਬਾਵਲੈ, ਮਾਣੇ ਕਿਆ ਰਲੀਆਂ। ਫਰੀਦਾ ਕੋਠੇ ਧੂਕੜ ਕੇਤੜਾ, ਫਿਰ ਨਿੰਦੜੀ ਨੀਵਾਰ। ਜੋ ਦਹਿ ਲੱਦੇ ਗਾਣ ਵੈ, ਗਏ ਬਿਲਾੜ ਬਿਲਾੜ। ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨ ਲਾਏ ਚਿੱਤ।
ਮਿੱਟੀ ਪਈ ਅਤੋਲਵੀ, ਕੋਇ ਨ ਹੋਸੀ ਮੀਤ। ਫਰੀਦਾ ਮੰਡਪ ਮਾਲ ਨ ਲਾਏ, ਮਾਰਗ ਸਤਾਣੀ ਚਿਤ ਧਰ। ਸਾਈਂ ਜਾਏ ਸੰਭਾਲ, ਜਿੱਥੇ ਹੀ ਤਉ ਵੰਜਣਾ। ਫਰੀਦਾ ਜਿਨਹੀ ਕੰਮੀ ਨਾਹੈ, ਗੁਣ ਤੇ ਕਮੜੇ ਵਿਸਾਰ। ਮਤ ਸਰਮਿੰਦਾ ਥੀ ਵਹੀ, ਸਾਈਂ ਦੇ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਪਰਾਂਦ। ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜਿਰਾਂਦ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ। ਤੱਤੀ ਤੋਏ ਨ ਪਲਵੈ, ਜੇ ਜਲ ਟੁੱਪੀ ਦੇ। ਫਰੀਦਾ ਜੋ ਡੋਹਾਗਣ ਰੱਬ ਦੀ, ਚੂਰੇ ਦੀ ਚੂਰੇ। ਜਾਂ ਕੁਆਰੀ ਤਾਂ ਚਾਓ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛਤਾਓ ਬਾਤ, ਕੁਆਰੀ ਨਾ ਥੀਐ। ਕਲਰ ਕੇਰੀ ਛਪੜੀ, ਆਏ ਉਲਥੈ ਹੰਝ। ਚਿੰਜੂ ਬੋੜ ਨਿਹਾਨਾ, ਪੀ ਵਹਿ ਉੱਡਣ ਸੰਦੀ ਟੰਜ। ਹੰਸ ਉਡਰ ਕੋਦਰੈ, ਆਈਐ ਲੋਕ ਵਿਡਾਰਣ ਜਾਏ। ਗਹਿਲਾ ਲੋਕ ਨ ਜਾਣਦਾ, ਹੰਸ ਨ ਕੋਦ ਰਖਾਏ। ਚੱਲ ਚੱਲ ਗਈਆਂ ਪੰਖੀਆਂ, ਜਿਨਹੀ ਵਸਾਏ ਤਲ। ਫਰੀਦਾ ਸਰ ਪਰ ਆਪੀ ਚੱਲਸੀ, ਕੱਕੇ ਕਵਲ ਇਕੱਲ। ਫਰੀਦਾ ਇੱਟ ਸਿਰਾਣੇ ਪੂਏ, ਸਵਣ ਕੀੜਾ ਲੜਿਓ ਮਾਸ। ਕੇਤੜਿਆਂ ਜਗ ਵਾਪਰੇ, ਇਕਤ ਪਾਇਆ ਪਾਸ। ਫਰੀਦਾ ਭੰਨੀ ਘੜੀ ਸਵਨ ਵੀ, ਟੂਟੀ ਨਾਗਰ ਲੱਜ। ਅਜਰਾਇਲ ਫਰਿਸ਼ਤਾ ਕਹਿ ਕਰ ਨਾਠੀ ਆਜ। ਫਰੀਦਾ ਭੰਨੀ ਘੜੀ ਸਵਨ ਵੀ, ਟੂਟੀ ਨਾਗਰ ਲੱਜ। ਜੋ ਸੱਜਣ ਪੂਏ ਪਾਰ ਤੇ, ਸੇ ਕਿਉ ਆਵਹਿ ਆਜ। ਫਰੀਦਾ ਬੇਨਿਵਾਜਾ ਕੁੱਤਿਆਂ, ਇਹੋ ਨ ਭਲੀ ਰੀਤ। ਕਬਹੀ ਚਾਲ ਨ ਆਇਆ, ਪੰਜੇ ਵਕਤ ਮਸੀਤ। ਊਠ ਫਰੀਦਾ ਊਜੂ, ਸਾਜ ਸੁਬੈ ਨਿਵਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੰਪ ਉਤਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਏ। ਕੁੰਨੈ ਹੇਠ ਜਲਾਈਐ, ਬਾਲਣ ਸੰਦੈ ਥਾਏ। ਫਰੀਦਾ ਕਿਤੈ ਤੈਡੇ ਮਾਪਿਆਂ, ਜਿਨਹੀ ਤੂੰ ਜਣਿਓ ਹੈ। ਤੈ ਪਾਸੋਂ ਓਏ ਲਦਿਆਂ, ਗਏ ਤੂੰ ਅਜੇ ਨਾ ਪਿਤਣੋ ਹੈ।
ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੈ ਲਾਹੇ। ਅੱਗੇ ਮੂਲ ਨ ਆਵਸੀ, ਦੋਜ਼ਖ ਸੰਧੀ ਪਾਹੈ। ਮਹਲਾ ਪੰਜਵਾ। ਫਰੀਦਾ ਖਲਕ ਖਲਕ ਮਹਿ ਖਲਕ ਵਸੈ ਰਬ ਮਾਹੈ। ਮੰਦਾ ਕਿਸੇ ਨੂੰ ਆਖੀਐ, ਜਾ ਤਿਸ ਬਿਨ ਕੋਇ ਨਾਹੈ। ਫਰੀਦਾ ਜੇ ਦਹਿ ਨਾਲਾ ਕੱਪਿਆ, ਜੇ ਗਲ ਕਪਹਿ ਚੱਖ। ਪਵਨ ਨ ਈਤੀ ਮਾਮਲੇ, ਸਹਾ ਨ ਈਤੀ ਦੂਖ। ਚੰਬਣ ਚੱਲਣ ਰਤਨ ਸੇ, ਸੁਣਿਆਰ ਬਹਿ ਗਏ। ਏੜੇ ਮੋਤੀ ਤਾਹ ਸੇ, ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ। ਦੇਹੀ ਰੋਗ ਨ ਲਗਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪਰੌਣੀ ਦੂਨੀ, ਸੂਹਾ ਬਾਗ। ਨੌਬਤ ਵੱਜੀ ਸੁਬਹਿ ਸਿਉ, ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨ ਭਾਉ। ਜਿਨਹਾ ਨੈਣ ਨੀਂਦਰਾਵਲੈ, ਤਿਨਹਾ ਮਿਲਣ ਕੁਆਓ। ਫਰੀਦਾ ਮੈਂ ਜਾਣਿਆ ਦੁਖ ਮੁਝ ਕੋ, ਦੁਖ ਸਬਾਏ ਜਗ। ਉੱਚੈ ਚੜ੍ਹ ਕੇ ਦੇਖਿਆ, ਤਾਂ ਘਰ ਘਰ ਏਹਾ ਆਗ। ਮਹਲਾ ਪੰਜਵਾ। ਫਰੀਦਾ ਭੂਮ ਰੰਗਾਵਲੀ, ਮਝ ਵਿਸੂਲਾ ਬਾਗ। ਜੋ ਜਨ ਪੀਰ ਨਿਵਾਜਿਆ, ਤਿਨਹਾ ਅੰਚ ਨ ਲਾਗ। ਮਹਲਾ ਪੰਜਵਾ। ਫਰੀਦਾ ਉਮਰ ਸੁਹਾਵੜੀ, ਸੰਗ ਸੁਵਨੜੀ ਦੇਹ। ਵਿਰਲੇ ਕੇਈ ਪਾਇਨ, ਜਿਨ੍ਹਾਂ ਪਿਆਰੇ ਨੇਹ। ਕੰਧੀ ਵਹਿਣ ਨਟਾਏ, ਤਉ ਵੀ ਲੇਖਾ ਦੇਵਣਾ। ਜਿੱਧਰ ਰੱਬ ਰਜਾਏ, ਵਹਿਣ ਤਿੰਦਾਊ ਗਉ ਕਰੇ। ਫਰੀਦਾ ਡੁੱਕਾ ਸੇਤੀ ਦਹਿ ਗਿਆ, ਸੂਲਾ ਸੇਤੀ ਰਾਤ। ਖੜਾ ਪੁਕਾਰੇ ਪਾਤਣੀ, ਬੇੜਾ ਕਪਰ ਬਾਤ। ਲੰਮੀ ਲੰਮੀ ਨਦੀ ਵਹੈ, ਕੰਧੀ ਕੇ ਰਹਿ ਹੇਤ। ਬੇੜੇ ਨੂੰ ਕੱਪਰ ਕਿਆ ਕਰੇ, ਜੇ ਪਾਤਣ ਰਹੈ ਸੁਚੇਤ। ਫਰੀਦਾ ਗਲੀ ਸੁਸੱਜਣ ਵੀਹ, ਏਕ ਟੁਟੇਂਦੀ ਨ ਲਹਾਂ। ਤੁਕਾਂ ਜੋ ਮਾਲੀਹ, ਕਾਰਨ ਤਿਨਹਾ ਮਾ ਪਿਰੀ। ਫਰੀਦਾ ਏ ਤਨ ਭੌਂਕਣਾ ਨਿਤ ਨਿਤ, ਦੁਖੀਐ ਕੌਣ। ਕੰਨੀ ਬੂਝੈ ਦੇ ਰਹਾ, ਕਿੱਤੀ ਵਗੈ ਪਾਣ। ਫਰੀਦਾ ਰੱਬ ਖਜੂਰੀ ਪਕੀਆ, ਮਾਖਿਆ ਨਹੀਂ ਵਹਾਨਿ। ਜੋ ਜੋ ਵੰਜੈ ਡੀਹੜਾ, ਸੋ ਉਮਰ ਹੱਥ ਪਵਨ।
ਫਰੀਦਾ ਤਨ ਸੁਕਾ ਪਿੰਜਰ ਥੀਆ, ਤਲੀਆ ਖੂੰਡੈ ਕਾਗ। ਅਜੇ ਸੁ ਰੱਬ ਨ ਬਹੁੜਿਓ, ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਟੁੰਟਿਓ ਲਿਆ, ਸਗਲਾ ਖਾਇਆ ਮਾਸ। ਇਹੋ ਦੋਇ ਨੈਣਾ ਮਤ ਛੁਹੋ, ਫਿਰ ਦੇਖਨ ਕੀ ਆਸ। ਕਾਗਾ ਚੂੜ ਨ ਪਿੰਜਰਾ, ਬਸੇ ਤੈ ਉਡਰ ਜਾਹੈ। ਜਿਤ ਪਿੰਜਰੈ ਮੇਰਾ ਸੋ ਵਸੈ, ਮਾਸ ਨ ਤੇਦੂ ਖਾਹੈ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿੱਗਰਿਆ ਕਰ ਆਓ। ਸਰ ਪਰ ਮੈਥੇ ਆਵਣਾ, ਮਰਨ ਨਾ ਡਰਿਆ ਹੋ। ਏਨੀ ਲੋਇਣੀ ਦੇਖਦਿਆਂ ਕੀਤੀ ਚੱਲ ਗਈ। ਫਰੀਦਾ ਲੋਕਾ ਆਪੋ ਆਪਣੀ, ਮੈਂ ਆਪਣੀ ਪਈ। ਆਪ ਸਵਾਰੇ ਹੈ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਕੰਧੀ ਉੱਤੇ ਰੁਖੜਾ, ਕਿਚਰਕ ਬੰਨੈ ਧੀਰ। ਫਰੀਦਾ ਕੱਚੇ ਭਾਂਡੇ ਰਖੀਐ, ਕਿਚਰ ਤਾਈ ਨੀਰ। ਫਰੀਦਾ ਮਹਿਲ ਨਿਕਸਣ ਰਹਿ ਗਏ, ਵਾਸਾ ਆਇਆ ਤਲ। ਗੋਰਾ ਸੇ ਨਿਮਾਣੀਆਂ, ਬੈਸਣ ਰੂਹਾ ਮਲ। ਆਖੀ ਸੇਖਾਂ ਬੰਦਗੀ, ਚੱਲਣ ਅੱਜ ਕੇ ਕੱਲ। ਫਰੀਦਾ ਮੌਤੇ ਦਾ ਬੰਦਾ ਏਵੈ ਦਿਸੈ, ਜਿਉ ਦਰਿਆ ਵੈ ਢਾਹਾ। ਅੱਗੇ ਦੋਜਕ ਤਪਿਆ, ਸੁਣੀਐ ਹੂਲ ਪਵੈ ਕਹਾ। ਇਕ ਨਾਨੋ ਸਭ ਸੋਝੀ ਆਈ, ਇਕ ਫਿਰਦੈ ਬੇਪਰਵਾਹ। ਅਮਲ ਜ ਕੀਤਿਆਂ ਦੁਨੀ ਵਿੱਚ, ਸੇ ਦਰਗਹਿ ਉਗਾਹਾ। ਫਰੀਦਾ ਦਰਿਆ ਵੈ ਕੰਨ ਹੈ, ਬਗੁਲਾ ਬੈਠਾ ਖੇਲ ਕਰੇ। ਖੇਲ ਕਰੇਂਦੇ ਹਾਂ ਜਨੋ, ਅੰਚਿਤ ਬਾਜ ਪਏ। ਬਾਜ ਪਏ ਤਿਸ ਰੱਬ ਦੇ, ਖੇਲਾ ਵਿਸਰੀਆਂ। ਜੋ ਮਨ ਚੇਤ ਨ ਚੇਤੇ, ਸਨ ਸੋ ਗਲੀ ਰੱਬ ਕੀਆਂ। ਸਾਢੇ ਤ੍ਰੈ ਮਣ ਦੇਹੁਰੀ, ਚੱਲੇ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਣੀ ਬੰਨ। ਮਲਕਲ ਮੌਤ ਜਾਇਆ ਵਸੀ, ਸਭ ਦਰਵਾਜੇ ਭੰਨ। ਤਿਨਾ ਪਿਆਰੇ ਭਾਈਆਂ, ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚਹੁ ਜਣਿਆਂ ਦੇ ਕੰਨ। ਫਰੀਦਾ ਅਮਲ ਜ ਕੀਤੈ ਦੁਨੀ ਵਿੱਚ, ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿਨਹੁ, ਪਖੀਆ ਜੰਗਲ ਜਿਨਹਾ ਵਾਸ। ਕਕਰ ਚੁਗਨ ਥਲ, ਵਸਨ ਰੱਬ ਨ ਛੋਡਨ ਪਾਸ।
ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੈ ਝੜ ਪਾਹੈ। ਚਾਰੇ ਕੁੰਡਾ ਢੂੰਡੀਆਂ, ਰਹਿਣ ਕਿਥਾਹੂ ਨਾਹੇ। ਫਰੀਦਾ ਪਾੜ ਪਟੋਲਾ ਤਜ ਕਰੀ, ਕੰਬਲੜੀ ਪਹਿਰਿਓ। ਜਿਨਹੁ ਵੇਸੀ ਸੋ ਮਿਲੈ, ਸੇਈ ਵੇਸ ਕਰਿਓ। ਮਹਲਾ ਪੰਜਵਾ। ਕਾਏ ਪਟੋਲਾ ਪਾੜਤੀ, ਕੰਬਲੜੀ ਪਹਿਰੇ। ਨਾਨਕ ਘਰ ਹੀ ਬੈਠਿਆ, ਸੋ ਮਿਲੈ ਜੇ ਨੀਅਤ ਰਾਸ ਕਰੇ। ਮਹਲਾ ਪੰਜਵਾ। ਫਰੀਦਾ ਗਰਭ ਜਿਨਾ ਵਡਿਆਈਆਂ, ਤਨ ਜੋਬਨ ਅਗਾਹ। ਖਾਲੀ ਚੱਲੈ ਤਣੀ ਸਿਉ, ਟਿੱਬੇ ਜੋ ਮੀਹਾਹ। ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓ ਨ ਨਾਉ। ਐਤੇ ਦੁੱਖ ਘਣੇਰਿਆ, ਅੱਗੇ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨ ਜਾਗੇ ਹੋਏ, ਜੀਵ ਦੜੋ ਮੋਇਓ ਹੈ। ਜੇ ਤੇ ਰੱਬ ਵਿਸਾਰਿਆ, ਤਾਂ ਰੱਬ ਨ ਵਿਸਰਿਓ ਹੈ। ਮਹਲਾ ਪੰਜਵਾ। ਫਰੀਦਾ ਕੰਤ ਰੰਗਾਵਲਾ, ਵੱਡਾ ਵੇ ਮੁਹਤਾਜ। ਅਲਹਿ ਸੇਤੀ ਰਤਿਆ, ਇਹੋ ਸਚਾਵਾ ਸਾਜ। ਮਹਲਾ ਪੰਜਵਾ। ਫਰੀਦਾ ਦੁੱਖ ਸੁਖ ਇਕ ਕਾਰ, ਦਿਲ ਤੇ ਲਾਹੈ ਵਿਕਾਰ। ਅਲਹਿ ਪਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹਲਾ ਪੰਜਵਾ। ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਵੀ ਵਜਹਿ ਨਾਲ। ਸੋਈ ਜਿਉ ਨ ਵੱਜਦਾ, ਜਿਸ ਅਲਹੁ ਕਰਦਾ ਸਾਰ। ਮਹਲਾ ਪੰਜਵਾ। ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀਆ ਨ ਕੀਤੈ ਕੰਮ। ਮਿਸਲ ਫਕੀਰਾਂ ਗਾਖੜੀ, ਤੂੰ ਪਾਈਐ ਪੂਰ ਕਰਮ। ਪਹਿਲੇ ਪਹਿਰੇ ਫੂਲੜਾ, ਫਲ ਪਿਪਛਾ ਰਾਤ। ਜੋ ਜਾਗੇ ਨੇਹੁ ਲਹਿਨ, ਸੇ ਸਾਈ ਕੰਨੋ ਦਾਤ। ਦਾਤੀ ਸਾਹਿਬ ਸੰਧੀਆਂ, ਕਿਆ ਚੱਲੈ ਤਿਸ ਨਾਲ। ਇਕ ਜਾਗੇਂਦੇ ਲਹਿਨ ਇਕ ਨਹਾ, ਸੁਤਿਆਂ ਦੇ ਉਠਾਲ। ਟੂਟੇਂਦੀਐ ਸੁਹਾਗ ਕੂ, ਤਉ ਤਨ ਕਾਈ ਕੋਰ। ਜਿਨਹਾ ਨਾਉ ਸੁਹਾਗਣੀ, ਤਿਨਹਾ ਝਾਕ ਨ ਹੋਰ। ਸਬਰ ਮੰਝ ਕਮਾਣੀਏ, ਸਬਰਾ ਕਾ ਨੇਹਣੋ। ਸਬਰ ਸੰਦਾ ਬਾਣ, ਖਲਕ ਖਤਾ ਨ ਕਰੀ।
ਸਬਰ ਅੰਦਰ ਸਾਬਰੀ ਤਨ ਏਵੈ ਜਲਨੇ ਹੋ। ਹੋਨ ਨਜੀਕ ਖੁਦਾਏ ਦੈ ਭੇਤ ਨ ਕਿਸੈ ਦੇਨ। ਸਬਰ ਇਹੋ ਸੁਆਉ ਜੇ ਤੂੰ ਬੰਦਾ ਦਿੜ ਕਰਹਿ। ਵਥ ਥੀਵਹਿ ਦਰਿਆਓ ਟੂਟ ਨ ਥੀਵਹਿ ਵਾਹੜਾ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ। ਏਕਨ ਕੀਨੈ ਚਾਲੀਐ ਦਰਵੇਸਾ ਵੀ ਰੀਤ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲਨ। ਪੈਰੀ ਥੱਕਾਂ ਸਿਰ ਜਲਾ ਜੇ ਮੂੰਹ ਪਿਰੀ ਮਿਲਨ। ਤਨ ਨ ਤਪਾਏ ਤਨੂਰ ਜਿਉ ਬਾਲਣ ਹੱਡ ਨ ਬਾਲ। ਸਿਰ ਪੈਰੀ ਕਿਆ ਫੇੜੀਐ ਅੰਦਰ ਪਿਰੀ ਨਿਹਾਲ। ਹਉ ਟੂਟੇਂਦੀ ਸੱਜਣਾ ਸੱਜਣ ਮੈਡੇ ਨਾਲ। ਨਾਨਕ ਅਲਖ ਨ ਲਖੀਐ ਗੁਰਮੁਖ ਦੇ ਦਿਖਾਲ। ਹੰਸਾ ਦੇਖ ਤਰੰਦਿਆਂ ਬੱਗਾ ਆਇਆ ਚਾਉ। ਡੂਬ ਮੂਏ ਬਗ ਬਪੁੜੈ ਸਿਰ ਤਲੇ ਉਪਰ ਪਾਉ। ਮੈਂ ਜਾਣਿਆ ਵੱਡ ਹੰਸ ਹੈ ਤਾਂ ਮੈਂ ਕੀਤਾ ਸੰਗ। ਜੇ ਜਾਣਾ ਬਗ ਬਪੁੜਾ ਜਨਮ ਨ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ ਜਾ ਕੋ ਨਦਰ ਤਰੇ। ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਸਰਬਰ ਪੰਖੀ ਹੇਕੜੋ ਫਾਹੀ ਵਾਲ 50। ਇਹੋ ਤਨ ਲਹਿਰੀ ਗੱਡ ਥੀਆ ਸੱਚੈ ਤੇਰੀ ਆਸ। ਕਵਣ ਸੁ ਅੱਖਰ ਕਵਣ ਗੁਣ ਕਵਣ ਸੁਮਣੀਆਂ ਮੰਤ। ਕਵਣ ਸੁ ਵੇਸੋ ਹਉ ਕਰੀ ਜਿਤ ਵਸਿਆ ਵੈ ਕੰਤ। ਨਿਵਾਣ ਸੁ ਅੱਖਰ ਕਵਣ ਗੁਣ ਜਿਹਬਾ ਮਣੀਆਂ ਮੰਤ। ਏ ਤ੍ਰੈ ਭੈਣੈ ਵੇਸ ਕਰ ਤਾਂ ਵਸਿਆ ਵੀ ਕੰਤ। ਮਤ ਹੁੰਦੀ ਹੋਏ ਆਣਾ ਤਾਣ ਹੁੰਦੇ ਹੋਏ ਨਿਤਾਣਾ। ਅਣ ਹੁੰਦੇ ਆਪ ਵਡਾਏ ਹੋ ਐਸਾ ਭਗਤ ਸਦਾਏ। ਇਕ ਫਿੱਕਾ ਨਾ ਗਲਾਏ ਸਭਨਾ ਮੈਂ ਸਾਚਾ ਧਣੀ। ਧਿਆਉ ਨ ਕਹੀ ਠਾਹੈ ਮਾਨਕ ਸਭ ਸਭ ਅਮੋਲਵੇ। ਸਭਨਾ ਮਨ ਮਾਣਿਕ ਥਾਹਣ ਮੂਲ ਮਚਾਗਵਾ। ਜੈ ਤੋਂ ਪ੍ਰਿਆ ਸੀ ਫਿਕ ਹਿਉ ਨਾ ਠਾਹੇ ਕਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।